ਸਰਨ ਫਤਿਹ ਬਲਣ ਵਾਲੇ ਉਜੀਕ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਪੰਜਾਬ ਸਰਕਾਰ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਜਾਰੀ ਹੋਈ ਸੀ ਉਸ ਦੇ ਵਿਰੋਧ ਤੇ ਵਿੱਚ ਕਿਸਾਨ ਵੀ ਹੁਣ ਬੰਦਾ ਬੰਦੇ ਤੱਕੜੇ ਹੋ ਕੇ ਲੜਾਈ ਲੜੀ ਗਈ ਹੈ ਖਾਸ ਤੌਰ ਤੇ ਮੈਂ ਹਲਕੇ ਦਾਖੇ ਦੀ ਗੱਲ ਕਰਾਂ ਕਿਉਂਕਿ ਹਲਕੇ ਦਾਖੇ ਦੇ ਕਾਫੀ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪੀ ਸੀ ਕਿਉਂਕਿ ਹਲਕਾ ਦਾਖਾ ਜਿਹੜਾ ਮਸਲਦਾ ਕਿ ਇਹ ਇਥੋਂ ਦੇ ਲੋਕ ਨੇ ਜਿਹੜੇ ਬੜੇ ਕ੍ਰਾਂਤੀਕਾਰੀ ਨੇ ਹਮੇਸ਼ਾ ਹੀ ਤਕਰੀਸ਼ਾਈ ਦੇ ਖਿਲਾਫ ਤੁਲੂਮ ਦੇ ਖਿਲਾਫ ਡਟ ਕੇ ਇਥੋਂ ਦੇ ਲੋਕਾਂ ਨੇ ਲੜਾਈਆਂ ਲੜੀਆਂ ਨੇ ਸ਼ਿਰਕਤਾਰ ਸਿੰਘ ਦੀ ਸਰਹਬਾ ਜਿਨ੍ਹਾਂ ਨੇ ਬੜੇ ਛੋਟੇ ਉਮਰ ਦੇ ਵਿੱਚ ਦੇਸ਼ ਦੀ ਇੱਜ਼ਤ ਲਈ ਮਾਨਕੁਲਵਾਨੀ ਦਿੱਤੀ ਸ਼ਹੀਦ ਨਰਮਜੀਤ ਸਿੰਘ ਜਿसेਖੋ ਜਿਨ੍ਹਾਂ ਨੂੰ ਪਰਮ ਇਚਕਰ ਮਿਲਿਆ ਅਤੇ ਉਹਨਾਂ ਨੇ ਵੀ 1971 ਦੀ ਜੰਗ ਦੇ ਵਿੱਚ ਬੜੇ ਤਕੜੇ ਹੋ ਕੇ ਦੇਸ਼ ਦੀ ਖਾਤਰ ਜਿਹੜੀ ਲੜਾਈ ਲੜੀ ਅਤੇ ਸ਼ਹੀਦ ਹੋਏ ਉਸ ਲਈ ਤੋਂ ਇਹ ਲੋਕ ਨੇ ਹਮੇਸ਼ਾ ਹੀ ਸੰਰਸ ਤੇ ਰੂਪ ਦੇ ਵਿੱਚ ਤਰਕਸ਼ਾਹੀਆਂ ਦੇ ਮੁਦਲਦੇ ਰਹੇ ਨੇ ਸੋ ਚਾਹੇ ਨਵੇਂ ਕਾਲੇ ਕਾਨੂੰਨ ਕਿਤੇ ਸਰਕਾਰ ਤੋਂ ਜਾਂਦੇ ਹੋਏ ਉਸੇ ਵਿੱਚ ਵੀ ਸਾਰਿਆਂ ਨੇ ਇਕਜੁੱਟ ਹੋ ਕੇ ਲੜਾਈ ਜੜੀ ਅਤੇ ਕਾਮਯਾਬੀ ਮਿਲੀ ਅਤੇ ਹੁਣ ਵੀ ਅਜੇ ਇਸ ਪਾਲਿਸੀ ਦੇ ਅਗੇਂਸਟ ਮੈਂ ਗੱਲ ਕਰਨਾ ਹੋਂਦ ਦੇ ਵਿੱਚ ਸਾਡੇ ਹਲਕੇ ਦਾਖੇ ਦੇ ਪੰਚਰਾਪੇ ਤੋਂ ਸਰਦੀਪ ਸਿੰਘ ਜੀ ਸਾਜ ਗੁਰਪ੍ਰੀਤ ਸਿੰਘ ਜੀ ਹਸਨਪੁਰੋਂ ਦੀ ਰਵਾਇ ਦੇ ਵਿੱਚ ਜੋ ਜ਼ਮੀਰ ਮਚਾਓ ਸੰਘਰਸ਼ ਕਮੇਟੀ ਮਾਤਾ ਭਗੋਦਲ ਬਣਾ ਕੇ ਜੋ ਮੋਰਚਾ ਗੁਰਾੜਾ ਦਰਤੋ ਦੇ ਬਾਹਰ ਆਇਆ ਗਿਆ ਸੀ ਅਤੇ ਲਗਾਤਾਰ ਇਹ ਮੋਰਚਾ ਚੱਲ ਰਿਹਾ ਸੀ ਲੰਗਰ ਦੀ ਸੇਵਾ ਵੀ ਚੱਲ ਰਹੀ ਸੀ ਅਤੇ ਉਸ ਮੋਰਚੇ ਨੂੰ ਕਾਮਯਾਬ ਕਰਦੇ ਰਿਹਾ ਸਾਰੇ ਕਿਸਾਨ ਵੀਰਾਂ ਨੇ ਨੌਜਵਾਨਾਂ ਨੇ ਪੀੜਤਾਂ ਨੇ ਸਾਡੇ ਮਾਤਾਵਾ ਪੈਣਾ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਕਿਉਂਕਿ ਜਿਹੜੀ ਲੜਾਈ ਹੈ ਹਮੇਸ਼ਾ ਹੀ ਇੱਕ ਜੁੜਤਾਂ ਨੂੰ ਰੜੀ ਜਾਂਦੀ ਆ ਤੇ ਅਸੀਂ ਜੇ ਇਕੱਠੇ ਹੋ ਕੇ ਪਾਰਟੀ ਵੱਜੇ ਧੜੇ ਵੱਜੇ ਉੱਪਰ ਉੱਠ ਕੇ ਜਦੋਂ ਕੋਈ ਲੜਾਈ ਲੜਦੇ ਆ ਤਾਂ ਉਹਦੇ ਵਿੱਚ ਕਾਮਯਾਬੀ ਜੁੜਦੀ ਆ ਸੋ ਇਸ ਲਈ ਵੱਡੀ ਕਾਮਯਾਬੀ ਬਣੀ ਆ ਅਤੇ ਪੰਜਾਬ ਸਰਕਾਰ ਨੂੰ ਇਹ ਪਾਲਿਸੀ ਵਾਪਸ ਕਰਨੀ ਪਈ ਆ ਸੋ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਕਿ ਚਾਹੇ ਕੋਈ ਵੀ ਸਰਕਾਰ ਆ ਚਾਹੇ ਕੇਂਦਰ ਦੀ ਚਾਹੇ ਸੂਬੇ ਦੀ ਸਰਕਾਰ ਆ ਜੇਕਰ ਉਹ ਲੋਕ ਪੱਖੀ ਫੈਸਲੇ ਲੈਣਗੇ ਤਾਂ ਲੋਕ ਨਾਲ ਸਾਥ ਦੇਣਗੇ ਲੇਕਿਨ ਜਦੋਂ ਵੀ ਸਰਕਾਰ ਆ ਲੋਕਾਂ ਕੋ ਕੀ ਫੈਸਲੇ ਨਹੀਂ ਲੈਣਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਪੌਲਸੀਆਂ ਲੋਕ ਵਿਰੋਧੀ ਕਿਸਾਨ ਵਿਰੋਧੀ ਕਿ ਲੈ ਕੇ ਆਉਣਗੀਆਂ ਤਾਂ ਲੋਕ ਫਿਰ ਉਹਦਾ ਡਟ ਕੇ ਵਿਰੋਧ ਕਰਨਗੇ ਸੋ ਮੈਂ ਦੇਖਿਆ ਕਿ ਇਸ ਸੰਘਰਸ਼ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਵਰਕਰ ਸੀ ਜਿਹੜੇ ਉਹਨਾਂ ਨੇ ਆਪਣੇ ਅਹੁਦਿਆਂ ਤੋਂ ਸਤੀਫਾ ਦੇ ਕੇ ਪੰਜਾਬ ਦੀ ਖਾਤਰ ਕਿਸਾਨੀ ਦੀ ਖਾਤਰ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਉਹਨਾਂ ਨੇ ਇਸ ਸੰਘਰਸ਼ ਦਾ ਹਿੱਸਾ ਬਣਿਆ ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰੇ ਹਲਕੇ ਦੇ ਸਾਰੇ ਵੀਰਾਂ ਦਾ ਅੱਜ ਮਤਾਵਾ ਪੈਣਾ ਦਾ ਬਹੁਤ ਧੰਨਵਾਦ ਕਰਦਾ ਅਤੇ ਥੋੜੇ ਦਿਨਾਂ ਦੇ ਅੰਦਰ ਹੀ ਇੱਕ ਵੱਡਾ ਕੱਟ ਕਰਕੇ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਊਗਾ ਕਿਉਂਕਿ ਗੁਰੂ ਮਹਾਰਾਜ ਦਾ ਉਹ ਤਾਸਾ ਲੈ ਕੇ ਇਹ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਸੀ ਅਤੇ ਬਹੁਤ ਵੱਡੀ ਜਿਹੜੀ ਕਾਮਯਾਬੀ ਮਿਲੀ ਹੈ ਤੇ ਖਾਸ ਤੌਰ ਤੇ ਮੈਂ ਵਕੀਰ ਸਰਬਾਹਾਂ ਦਾ ਜਿਨ੍ਹਾਂ ਨੇ ਇਸ ਕੇਸ ਦੀ ਪੈਰਵਾਈ ਕੀਤੀ ਆ ਅਤੇ ਜੱਜ ਸਰਬਾਹਾਂ ਦੇ ਪੈਂਚ ਦਾ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿੱਤਾ ਤੇ ਇਹਦੇ ਨਾਲ ਯੂਨਾ ਅਦਾਲਤਾਂ ਉੱਪਰ ਲੋਕਾਂ ਦਾ ਪ੍ਰੋਸਟੋ ਹੋ ਵੀ ਵਧਿਆ ਵਾ ਉਹਦੇ ਨਾਲ ਹੀ ਹਮੇਸ਼ਾ ਗਿੱਲ ਦੇ ਬਹੁਤ ਸਾਰੇ ਪਿੰਡਾਂ ਦੇ ਸੀ ਜਿਹੜਾ ਗramਵਾਲੇ ਦੇ ਪਿੰਡਾਂ ਦੀ ਜ਼ਮੀਨ ਹੁੰਦੀ ਸੀ ਮੋਕੇ ਦੇ ਪਿੰਡਾਂ ਦੀ ਜ਼ਮੀਨ ਹੁੰਦੀ ਸੀ ਸਾਰਿਆਂ ਨੇ ਕਿਸਾਨਾਂ ਨੇ ਜਿਹੜੀ ਲੜਾਈ ਲੜੀ ਆ ਉਸੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿ ਅਸੀਂ ਆਪਣੇ ਹੱਕਾਂ ਦੀ ਖਾਤਰ ਆਪਣੀ ਮੌਨ ਦੀ ਖਾਤਰ ਆਪਣੀ ਜ਼ਮੀਨਾਂ ਦੀ ਖਾਤਰ ਜੇ ਕਦੇ ਵੀ ਨੂੰੜ ਪੇਂਦੀ ਆ ਤਾਂ ਆਪਾਂ ਸਾਰੇ ਇੱਕ ਝੂਟ ਹੋ ਕੇ ਲੜਾਈ ਲੜੀਏ ਤਾਂ ਉਹਦੇ ਵਿੱਚ ਹਮੇਸ਼ਾ ਹੀ ਸਾਨੂੰ ਕਾਮਯਾਬੀ ਮਿਲੂਗੀ ਇਸ ਲਈ ਮੈਂ ਸਾਰੇ ਕਿਸਾਨ ਵੀਰਾਂ ਨੂੰ ਜਿੱਥੇ ਵਧਾਈ ਵੀ ਦਿੰਦਾ ਅੱਜ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜਿੱਥੇ ਵੀ ਸਾਡੀ ਲੋੜ ਆ ਹਮੇਸ਼ਾ ਹੀ ਤੁਹਾਡੇ ਨਾਲ ਡਟ ਕੇ ਖੜੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਡਟ ਕੇ ਚਾਹੀ ਕਿਸਾਨਾਂ ਦਾ ਮਸਲਾ ਚਾਹੀ ਮੈਨੂਰਾਂ ਦਾ ਮਸਲਾ ਚਾਹੀ ਮੁਲਾਜ਼ਮਾਂ ਦਾ ਚਾਹੀ ਪਛੜੇ ਵਰਗ ਦਾ ਚਾਹੀ ਐਸਸੀ ਵਰਗ ਦਾ ਕਿਸੇ ਨੂੰ ਵੀ ਜੇ ਕਿਤੇ ਵੀ ਦਿੱਕਤ ਆਉਂਦੀ ਆ ਹਮੇਸ਼ਾ ਹੀ ਤੁਹਾਡਾ ਸਾਥ ਦਿੱਤਾ ਤੇ ਦਮਾਗੇ ਤੇ ਤੁਸੀਂ ਲੋਕਾਂ ਨੇ ਵੀ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਸਾਰੇ ਅੰਮ੍ਰਿਤ ਨਵਾਸੀਆਂ ਦਾ ਮੈਂ ਧੰਨਵਾਦ ਕਰਾ ਸੋ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਜੀ ਦਾ ਖਾਲਸਾ ਬਹੁਤ ਬਹੁਤ ਜੀ